ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ।
ਆ ਵੀ
ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਭਲਾ ਪਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਵਹਿੜਾਂ ਦਿਖਾਵਾਂਗੇ, ਤਿੰਨੇ ਗੱਭਣ ਤਿਆਰ ਆ। ਤੇ ਆਪਾਂ ਪਹੁੰਚੇ ਹਾਂ ਬਾਈ ਜਗਜੀਤ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਹਾਂ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਠੀਕ ਠਾਕ, ਚੜ੍ਹਦੀ ਕਲਾ ਬਾਬੇ ਦੀ।
ਚੜ੍ਹਦੀ ਕਲਾ ਚਾਹੀਦੀ ਆ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਵੀਰ ਜੀ, ਮੇਰਾ ਨਾਮ ਹੈ ਜਗਜੀਤ ਸਿੰਘ ਤੇ ਨਾ ਫੋਨ ਨੰਬਰ ਹੈ 79864 33798।
ਠੀਕ ਹੈ ਜੀ।
ਹਾਂਜੀ, ਮੇਰੇ ਕੋਲ ਵੀਰ ਜੀ ਤਿੰਨ ਵਹਿੜਾਂ ਆਇਓ, ਤਿੰਨੇ ਗੱਭਣਾਂ ਆਇਓ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਤੇ ਆ ਬਾਈ ਜੀ, ਪਹਿਲੇ ਨੰਬਰ ਤੇ ਵਹਿੜ ਦੱਸਿਓ ਕਿੰਨਾ ਕੁ ਟਾਈਮ ਖੜਦੀ ਹੈ ਤੇ ਕਿੰਨਵਾਂ ਸੂਆ ਸੂਣਾ ਇਹਨੇ?
ਹਾਂ ਵੀਰ ਜੀ, ਇਹਨੇ 10 10 ਦਿਨ ਖੜਦੀ ਓ ਤੇ ਦੂਜੇ ਸੂਏ ਵਹਿੜ ਇਹ ਸੂਣੀ ਓ।
ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਪਹਿਲੇ ਸੂਏ ਦਾ ਕੋਈ ਪਤਾ ਕਿੰਨਾ ਕੁ ਦੁੱਧ ਚਵਾਇਆ ਨੇ?
ਵੀਰ ਜੀ, ਪਹਿਲੇ ਸੂਏ ਨੇ 14-15 ਲੀਟਰ ਦੁੱਧ ਚਵਾਇਆ ਓ।
ਠੀਕ ਹੈ, ਠੀਕ ਹੈ। ਖੋਲਿਓ ਬਾਈ ਜੀ ਫਿਰ।
ਖੋਲੋ ਹੁਣ।
ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਦੀ ਬਹੁਤ ਹੀ ਚੰਗੀ ਆ ਤੇ ਦਿਨ 10-15 ਜੇ ਖੜਦੀ ਆ ਤੇ 14-15 ਲੀਟਰ ਜਿਹੜਾ ਪਹਿਲੇ ਸੂਏ ਨੇ ਦੁੱਧ ਭਰਿਆ ਵਾ।
ਵਧੀਆ ਬੋਲਦਾ ਜੀ।
ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਕਰ ਸਕਦੇ ਜੀ ਲਾਗੇ ਤੋਂ ਚੈੱਕ। ਬਾਈ ਦੰਦਾਂ 'ਚ ਜੇ ਵੈੜ?
ਛਿੱਕੀ ਆ ਮੂੰਹ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ, 6 ਦੰਦ ਜੇ ਮੂੰਹ ਅਜੇ ਤੇ ਕਰੋ ਚੈੱਕ ਤੁਸੀਂ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ ਅਜੇ ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੂਗੀ। ਤੇ ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ। ਤੇ ਬਾਈ ਹੁਣਾਂ ਦੀ ਆਪਾਂ ਲੱਗੇ ਆ ਪਹਿਲੀ ਵੀਡੀਓ ਬਣਾਉਣ ਤੇ ਬਾਈ ਹੁਣਾਂ ਦਾ ਵਪਾਰ ਦਾ ਕੰਮ ਆ, ਉਹਦੇ ਚੰਗੇ ਪਸ਼ੂ ਹੁੰਦੇ ਆ ਤੇ ਨਾਰਮਲ ਰੇਟ ਵਿੱਚ ਹੁੰਦੇ ਆ। ਕਰੋ ਜੀ ਥਣ ਭਾਂਡਾ ਚੈੱਕ ਲਾਗੇ ਤੋਂ। ਲੋ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗਿਆ ਐਨ ਗੁਲਾਬੀ ਥਣ ਆ ਗਿਆ। ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਫੋਨ ਤੇ ਕਰਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਮੁੱਲ ਜਿਹੜਾ ਵਹਿੜਾਂ ਦਾ ਫੋਨ ਤੇ ਬਾਈ ਕਹਿੰਦਾ ਕਿ ਕਰਾਂਗੇ। ਤੇ
ਮਾਨਤਾਨ ਪੂਰਾ ਕਰ ਦਾਂਗੇ ਵੀਰ ਜੀ ਫੋਨ ਤੇ, ਜਿਹੜਾ ਫੋਨ ਕਰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਜਿਹੜੇ ਵੀਰ ਭਰਾ ਤੇ ਫਿੱਟ ਆਉਂਦੀਆਂ, ਬਾਈ ਕਹਿੰਦਾ ਬਿਲਕੁਲ ਨਾਰਮਲ ਰੇਟ ਆ ਤੇ ਮਾਣ ਤਾਣ ਵੀ ਖੁੱਲ੍ਹਾ ਕਰਾਂਗੇ। ਤੇ ਬਾਈ ਆ ਜਿਹੜੀ ਦੂਜੇ ਨੰਬਰ ਤੇ ਵਹਿੜ, ਇਹ ਕਿੰਨਾ ਕੁ ਟਾਈਮ ਖੜਦੀ ਹੈ ਜੇ?
ਵੀਰ ਜੀ, ਇਹ ਹਫਤਾ ਕੀ ਖੜਦੀ ਓ।
ਅੱਛਾ ਜੀ,
ਹਫਤਾ ਖੜਦੀ ਓ। ਪਹਿਲੇ ਸੂਏ ਨੇ 17-18 ਲੀਟਰ ਦੁੱਧ ਕੱਢਿਆ ਓ।
ਇਹ ਕ੍ਰਾਸ ਵਿੱਚ ਆ ਗਈ ਬਾਈ?
ਹਾਂਜੀ, ਹੁਣ 20 ਪਲੱਸ ਕੱਢੂਗੀ ਦੁੱਧ।
ਠੀਕ ਹੈ, ਠੀਕ ਹੈ ਜੀ। ਖੋਲਿਓ ਬਾਈ ਜੀ ਇਹਨੂੰ ਵੀ।
ਹਾਂਜੀ, ਤੀਜੇ ਸੂਏ ਮੱਝ ਗਾਈ ਓ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਤੀਜੇ ਸੂਏ ਨੂੰ ਜਿਹੜੀ ਗੱਭਣ ਬਿਲਕੁਲ ਤਿਆਰ ਆ। ਤੇ ਪਿਛਲੇ ਸੂਏ ਬਾਈ ਕਿੰਨਾ ਦੱਸਿਆ ਦੁੱਧ?
17-18 ਲੀਟਰ ਕੱਢਿਆ, ਹੁਣ 20 ਪਲੱਸ ਕੱਢੂਗੀ। ਹਫਤਾ ਅੱਜ ਕੇ ਜੇ ਖੜਨਾ ਵੀਰ ਜੀ ਨੇ।
ਠੀਕ ਹੈ, ਠੀਕ। ਲਓ ਬਾਈ ਜੀ, ਹਫਤਾ ਵੀ ਖੜਦੀ ਜੇ ਤੇ ਕਰੋ ਚੈੱਕ, ਥਣ ਥੁਣ ਐਨ ਮੱਝਾਂ ਵਾਲਾ ਲੱਗਾ ਪਿਆ ਵਾ। ਤੇ ਬਾਕੀ ਢਿੱਲਾਂ ਢੁੱਲਾਂ ਇਹਦੇ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਵਾ ਤੇ ਕ੍ਰਾਸ ਵਿੱਚ ਆ ਗਈ ਜੇ। ਕਰੋ ਚੈੱਕ, ਬਾਕੀ ਫੇਸ ਕੁਆਲਿਟੀ ਬਹੁਤ ਹੀ ਜ਼ਿਆਦਾ ਖੂਬਸੂਰਤ ਵਹਿੜ ਆ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ।
ਤੇ ਥਣ ਥੁਣ ਤੁਹਾਨੂੰ ਇਹਦਾ ਵੀ ਲਾਗੇ ਤੋਂ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗਾ ਲੱਗਾ ਵਾ। ਕਰੋ ਜੀ ਬਾਕੀ ਥਣ ਥੁਣ ਚੈੱਕ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਇਹਦੇ।
ਠੰਡੀ ਤੇਰੀ, ਠੰਡੀ ਤੇਰੀ ਹੈ ਵੀਰ ਜੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ। ਤੇ ਇਹਦਾ ਮੁੱਲ ਬਾਈ ਇਹਦਾ ਵੀ ਫੋਨ ਤੇ ਹੀ?
ਵੀਰ ਜੀ, ਇਹਦਾ ਵੀ ਫੋਨ ਤੇ ਮੁੱਲ ਕਰ ਦਾਂਗੇ, ਪੂਰਾ ਮਾਣ ਤਾਨ ਕਰ ਦਾਂਗੇ ਵੀਰ ਆਇਆਂ ਦਾ।
ਠੀਕ ਹੈ, ਠੀਕ ਹੈ। ਤੇ ਰੇਟ ਆਪਣੇ ਨਾਰਮਲ ਹੀ ਹੋਣਗੇ ਨਾ?
ਨਾਰਮਲ ਰੇਟ ਹੋਣਗੇ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਆ ਤੀਜੇ ਨੰਬਰ ਤੇ ਵੜ, ਇਹਦੇ ਬਾਰੇ ਦੱਸਿਓ ਬਾਈ।
ਇਹ ਵੀਰ ਜੀ, ਇਹ ਵੀ ਤੀਜੇ ਸੂਏ ਵਹਿ ਰਹੇ ਹੋ।
ਅੱਛਾ ਜੀ।
14-15 ਲੀਟਰ ਇਹਨੇ ਪਹਿਲੇ ਦਿੱਤਾ ਦੁੱਧ, ਤੇ ਹੁਣ ਉਮੀਦ ਆ ਵੀ ਇਹ 16-17 ਲੀਟਰ ਦੁੱਧ ਭਰ ਦੂਗੀ।
ਅੱਛਾ ਜੀ। ਤੇ ਇਹ ਕਿੰਨਾ ਟਾਈਮ ਖੜਦੀ ਹੈ ਜੇ?
ਇਹ ਵੀ ਵੀਰ ਜੀ ਹਫਤਾ 10 ਦਿਨ ਹੀ ਖੜਦੀ ਉਹ।
ਠੀਕ ਹੈ, ਠੀਕ ਹੈ। ਖੋਲਿਓ ਬਾਈ ਜੀ ਇਹਨੂੰ ਵੀ।
ਹਾਂਜੀ, ਬੋਲ।
ਲਓ ਬਾਈ, ਇਹ ਵੀ 10 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਲੈ ਜਾਊਗੀ ਤੇ ਇਹ ਵੀ ਕ੍ਰਾਸ ਵਿੱਚ ਆ ਗਈ। ਇਹਦੇ ਕਰੋ ਚੈੱਕ, ਕੱਦ ਕਾਠ ਇਹਦਾ ਵੀ ਚੰਗਾ ਵਾ। ਲਓ ਬਾਈ, ਫੇਸ ਕੁਆਲਿਟੀ ਕਰੋ ਲਾਗੇ ਤੋਂ ਚੈੱਕ। ਤੇ ਹਵਾਨੇ ਤੇ ਇਹਦੇ ਵੀ ਢਿੱਲਾਂ ਢੁੱਲਾਂ ਜਿਹੜੀਆਂ ਅਜੇ ਕਾਫੀ ਆ ਤੇ ਸੂਣ ਤੱਕ ਇਹ ਵੀ ਹਵਾਨਾ ਚੰਗਾ ਬਣਾ ਲੂਗੀ ਤੇ ਥਣਾਂ ਦਾ ਸਾਈਜ਼ ਗਿਆ ਵੀ ਇਹਦਾ ਵੀ ਸ਼ਾਨਦਾਰ ਆ। ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ ਤੁਸੀਂ ਲਾਗੇ ਤੋਂ। ਤੇ 14-15 ਲੀਟਰ ਜਿਹੜਾ ਇਹਨੇ ਵੀ ਪਹਿਲੇ ਪਿਛਲੇ ਸੂਏ ਜਿਹੜਾ ਦੁੱਧ ਚਵਾਇਆ ਵਾ ਤੇ ਤੀਜੇ ਨੂੰ ਇਹ ਵੀ ਗੱਭਣ ਆ। ਇਹਨੂੰ ਕਰਿਓ ਮਾੜਾ ਜਿਹਾ ਪਰੇ ਨੂੰ, ਥਣ ਥੁਣ ਦਿਖਾਈਏ ਤੇ। ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗੈਪ, ਡਰਦੀ ਆ ਥੋੜਾ ਜਿਹਾ। ਤੇ ਬਾਈ ਇਹਦਾ ਵੀ ਫਿਰ ਮੁੱਲ ਫੋਨ ਤੇ ਹੀ?
ਹਾਂਜੀ ਵੀਰ ਜੀ, ਇਹਦਾ ਵੀ ਫੋਨ ਤੇ ਪੂਰਾ ਮਾਣ ਤਾਨ ਕਰ ਦਾਂਗੇ ਵੀਰ ਜੀ, ਜਿਹੜਾ ਵੀਰ ਆਊਗਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤਿੰਨੇ ਹੀ ਵੈੜਾਂ ਬਹੁਤ ਹੀ ਚੰਗੀਆਂ ਵਾ ਤੇ ਦੋ ਕ੍ਰੋਸ ਵਿੱਚ ਆ ਗਈਆਂ ਤੇ ਇੱਕ ਐਚਐਫ ਚ ਆ ਗਈ ਆ। ਤੇ ਬਾਕੀ ਮਿਲਕ ਰਿਕਾਰਡ ਵੀ ਚੰਗਾ ਦੱਸਦੇ ਬਾਈ ਹੋਣੀ ਤੇ ਮੁੱਲ ਜਿਹੜੇ ਬਿਲਕੁਲ ਨਾਰਮਲ ਰੇਟ ਕਰਨਗੇ। ਤੇ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀਆਂ ਵਾ, ਕਰੋ ਬਾਈ ਜੀ ਬਾਈ ਹੁਣਾਂ ਨਾਲ ਕੰਟੈਕਟ ਤੁਸੀਂ ਤੇ ਬਿਲਕੁਲ ਨਾਰਮਲ ਰੇਟ ਤੇ ਮਾਣ ਤਾਣ ਵੀ ਖੁੱਲ੍ਹਾ ਕੀਤਾ ਜਾਊਗਾ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।